ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਸਾਰੇ ਭੈਣ ਭਰਾ ਮਾੜਾ ਜਿਹਾ ਇਸ ਵੀਡੀਓ ਤੇ ਗੌਰ ਕਰਿਓ। ਆਪਾਂ ਤੁਹਾਨੂੰ ਇੱਕ ਤੁਹਾਡੇ ਤੋਂ ਸੇਵਾ ਲੈਣੀ ਆ ਜੀ। ਆ ਗੁਰੂ ਘਰ ਦਾ ਕੰਮ ਚੱਲ ਰਿਹਾ ਜੀ ਇਹ Khambra ਕਲ- ਕਲੋਨੀ ਦੇ ਵਿੱਚ ਜੀ। ਤੇ ਬਾਕੀ ਜੀ ਇਸ ਰੂਮ ਦੇ ਵਿੱਚ ਹੈਗਾ ਗ੍ਰੰਥ ਸਾਹਿਬ ਪਿਆ, ਇਹ ਵੀ ਦੱਸਦੇ ਵੀ ਕਮਰਾ ਇਹ ਚੋਂਦਾ ਆ ਤੇ ਬਾਕੀ ਬਹੁਤ ਛੋਟਾ ਆ। ਬਾਕੀ ਆ ਭਰਾ ਖੜੇ ਆ ਸਾਰੇ, ਜਿੱਦਾਂ ਇਹ ਕਮੇਟੀ ਵਾਲੇ ਮੈਂਬਰ ਆ ਜੀ ਤੇ ਰਜਿਸਟਰਡ ਆ ਗੁਰਦੁਆਰਾ। ਤੇ ਬਾਕੀ ਹਾਲਾਤ ਤੁਹਾਡੇ ਸਾਹਮਣੇ ਆ ਜੀ, ਬਾਹਲਾ ਨਹੀਂ ਆਪਾਂ ਕਹਿਣਾ ਚਾਹੁੰਦੇ ਕੁਝ, ਗੁਰੂ ਘਰ ਆ। ਤੇ ਬਾਕੀ ਇੱਥੇ ਜੀ ਬੱਚੇ ਵੀ ਇਸ ਰੂਮ ਦੇ ਵਿੱਚ ਪੜ੍ਹਨ ਆਉਂਦੇ ਆ ਤੇ ਥੱਲਿਓਂ ਸਾਰਾ ਹੀ ਕੱਚਾ ਆ ਜੀ। ਤੇ ਇੱਥੇ ਭਰਾਵਾਂ ਨੇ ਜਿੱਦਾਂ ਦੱਸਿਆ ਵੀ ਫੇਰ ਅਸੀਂ ਇਹ ਮੁੱਦਾ ਚੱਕਿਆ, ਜਿੱਦਾਂ ਇੱਕ ਕਹਿ ਲਓ ਵੀ ਲੋੜਵੰਦ ਫੈਮਲੀਆਂ ਆ ਇੱਥੇ ਜੀ। ਬਾਕੀ ਜਿੱਦਾਂ ਜੀ ਕਲੋਨੀ ਹੈਗੀ ਛੋਟੀ ਜੀ, ਜਿੱਦਾਂ ਸਾਰੇ ਲੋੜਵੰਦ ਪਰਿਵਾਰ ਆ ਇੱਥੇ। ਆਪਣੇ ਕਿਸੇ ਭੈਣ ਦੀ ਮੈਰਿਜ ਸੀਗੀ ਉਦਣ, ਦੱਸਦੇ ਵੀ ਮੀਂਹ ਆ ਗਿਆ ਤੇ ਬਹੁਤ ਜ਼ਿਆਦਾ ਜਾਣੀ ਕਿ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ। ਇਸ ਕਰਕੇ ਭਰਾਵਾਂ ਨੇ ਜਿੰਨਾ ਕੁ ਬਜਟ ਸੀਗਾ ਉਸ ਹਿਸਾਬ ਨਾਲ ਉਨਾ ਕੁ ਕੰਮ ਤਾਂ ਕਰ ਲਿਆ ਜੀ। ਬਾਕੀ ਇਦਾਂ ਵੀ ਆ ਲੈਂਟਰ ਜਿਹੜਾ ਸਿਰੇ ਤੇ ਹੀ ਲਾਉਣਾ ਚਾਹੁੰਦੇ ਸੀਗੇ, ਇੱਕ ਸਿਰਫ ਪੈਸੇ ਦੀ ਕਮੀ ਦੇ ਕਰਕੇ ਪ੍ਰੋਬਲਮ ਆਈ ਆ ਜੀ, ਸਿਰੇ ਨਹੀਂ ਲੱਗ ਸਕਿਆ। ਤੇ ਜਿੰਨੇ ਵੀ ਭਰਾ ਆ ਜਾਣੀ ਕਿ ਹਨਾ ਸੇਵਾ ਕਰਨ ਦੇ ਚਾਹਵਾਨ ਜੀ, ਭੈਣ ਤੇ ਭਰਾ ਜੀ, ਵੱਧ ਤੋਂ ਵੱਧ ਜੀ ਕਿਸੇ ਸੌ, ਦਸ, ਵੀਹ, ਪੰਜਾਹ ਜੋ ਵੀ ਸਰਦਾ, ਜਾਣੀ ਕਿ ਜਿਹੜਾ ਭਰਾ ਤੋਂ ਜਾਣੀ ਕਿ ਪੈਸੇ ਦੀ ਪ੍ਰੋਬਲਮ ਆ, ਉਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਤਾਂ ਕਿ ਗੁਰੂ ਘਰ ਜਿਹੜਾ ਆਪਣਾ ਵਧੀਆ ਬਣ ਸਕੇ ਜੀ। ਤੇ ਬਾਕੀ ਤੁਹਾਨੂੰ ਸਕੈਨਰ ਤੇ ਭਰਾਵਾਂ ਦੇ ਨੰਬਰ ਦਿੰਦੇ, ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਤੇ ਫੋਨ ਤੇ ਤੁਸੀਂ ਗੱਲ ਕਰ ਸਕਦੇ ਆ। ਬਾਕੀ ਤੁਸੀਂ ਦੇਖ ਸਕਦੇ ਆ ਸਾਰਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਆ ਜੀ।